ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਅਸੀਂ ਆਏ ਸੀਗੇ ਜੀ ਬਰਨਾਲੇ ਦੇ ਕੋਲੇ ਪਿੰਡ ਸੋਹਲ ਪੱਤੀ ਤੇ ਇਹ 16 ਵਾਲਾ ਮੱਟ ਜਿਹੜੇ ਸਥਾਨ ਤੇ ਅੱਜ ਅਸੀਂ ਖੜੇ ਹਾਂ, ਇਹ ਸਥਾਨ ਤੁਹਾਨੂੰ ਅੱਜ ਤਾਂ ਦਿਖਾ ਰਹੇ ਹਾਂ। ਇਹ ਸਥਾਨ ਦੀ ਕਹਾਣੀ ਹਰ ਕਿਸੇ ਨੇ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਸੁਣੀ ਆ। ਪਹਿਲਾਂ ਤੁਹਾਨੂੰ ਦੱਸ ਦਈਏ ਇਹ ਸਥਾਨ ਹੈ ਕਿੱਥੇ। ਇਹ ਜਦੋਂ ਆਪਾਂ ਬਰਨਾਲੇ ਤੋਂ ਮੋਗੇ ਵਾਲੀ ਸਾਈਡ ਨੂੰ ਜਾਈਏ, ਵੱਡੇ ਰੋਡ ਦੇ ਉੱਤੇ ਬਰਨਾਲੇ ਤੋਂ 4 ਕਿਲੋਮੀਟਰ ਅੱਗੇ ਜਾ ਕੇ ਇਹ ਪਿੰਡ ਆਉਂਦਾ ਜੀ ਸੋਹਲ ਪੱਤੀ। ਸੋਹਲ ਪੱਤੀ ਪਿੰਡ ਦੇ ਵਿੱਚੋਂ ਇੱਕ ਸੜਕ ਮੁੜਦੀ ਆ ਖੁੱਡੀ ਨੂੰ, ਉੱਥੇ ਇੱਕ 16 ਵਾਲਾ ਮੱਟ ਤੇ ਨਾਲੇ ਮਹਾਮਾਈ ਦਾ ਬਹੁਤ ਸੋਹਣਾ ਮੰਦਿਰ ਆ। ਉਹ ਸਥਾਨ ਤੇ ਅੱਜ ਆਪਾਂ ਖੜੇ ਆ ਤੇ ਇੱਥੋਂ ਦੀ ਜਿਹੜੀ ਕਹਾਣੀ ਆ ਉਹ ਇਦਾਂ ਕੁਛ ਕਾਫੀ ਪੁਰਾਣੇ ਸਮੇਂ ਦੀ ਗੱਲ ਆ। ਉਦੋਂ ਨੌਜਵਾਨ ਇੱਥੇ ਪਸ਼ੂ ਚਾਰਦੇ ਸੀ 17 ਜਾਣੇ ਤੇ ਬਾਰਿਸ਼ ਹੋਣ ਲੱਗ ਗਈ। ਜਦੋਂ ਮੀਂਹ ਪੈਣਾ ਸ਼ੁਰੂ ਹੋਇਆ ਤਾਂ asmanibijli ਧਰਤੀ ਨਾਲ ਲੱਗ ਲੱਗ ਕੇ ਮੁੜਦੀ ਸੀ। ਤਾਂ ਉਹਨਾਂ ਨੌਜਵਾਨਾਂ ਨੇ ਸੋਚਿਆ ਵੀ ਆਪਣੇ ਚੋਂ ਕਿਸੇ ਇੱਕ ਦੀ ਮੌਤ ਆ, ਵੀ ਬਿਜਲੀ ਉਹਨੂੰ ਮਾਰਨ ਵਾਸਤੇ ਆਉਂਦੀ ਹੈ। ਉਹਨਾਂ 17 ਜਾਣਿਆਂ ਨੇ ਕਿਹਾ ਕਿ ਸਾਹਮਣੇ ਇੱਕ ਦਰਖਤ ਖੜਾ ਤੇ ਜਾ ਕੇ ਉਸ ਨੂੰ ਹੱਥ ਲਾ ਕੇ ਆਓ, ਜਿਸ ਦੀ ਵੀ ਮੌਤ ਹੋਊਗੀ ਉਹਦੇ ਉੱਤੇ ਬਿਜਲੀ ਡਿੱਗ ਪਊਗੀ। ਉਹ ਜਦੋਂ ਜਾ ਕੇ ਉੱਥੇ ਹੱਥ ਲਾ ਕੇ 16 ਜਾਣੇ ਵਾਪਸ ਆ ਗਏ, ਜਿਹੜਾ ਇੱਕ 17ਵਾਂ ਸੀ ਉਹ ਰਹਿ ਗਿਆ। ਉਹਨੇ ਸੋਚਿਆ ਵੀ 16 ਬਚ ਗਏ, ਵੀ ਹੁਣ ਮੇਰੀ ਮੌਤ ਆ। ਜਦੋਂ ਉਹਨੂੰ ਉੱਥੋਂ ਉਹਨਾਂ ਨੇ ਧੱਕੇ ਦੇ ਕੇ ਕੱਢਤਾ ਵੀ ਤੂੰ ਸਾਨੂੰ ਵੀ ਮਰਵਾਏਂਗਾ, ਜਦੋਂ ਉਹਨੇ ਹੱਥ ਲਾ ਕੇ ਉਸ ਜਗ੍ਹਾ ਨੂੰ ਵਾਪਸ ਮੁੜਨ ਲੱਗਿਆ ਤਾਂ ਬਿਜਲੀ ਡਿੱਗ ਪਈ, ਯਾਨੀ ਕਿ ਉਹ 16 ਜਾਣਿਆਂ ਤੇ ਬਿਜਲੀ ਡਿੱਗ ਪਈ। ਤੇ ਉਹ 16 ਜਾਣਿਆਂ ਦੇ ਅਸਥਾਨ ਇੱਥੇ ਬਣੇ ਹੋਏ ਨੇ। ਇਹ ਹੈਗਾ ਜੀ 16 ਵਾਲਾ ਮੱਟ। ਫਿਰ ਆਜੋ ਤੁਹਾਨੂੰ ਦਰਸ਼ਨ ਕਰਾਈਏ। ਹਾਂਜੀ, ਆਜੋ ਜੀ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇਹ ਸਥਾਨ ਬਣਿਆ ਹੋਇਆ ਜੀ ਇੱਥੇ, ਇਹ ਉਹ 16 ਜਾਣਿਆਂ ਦੇ ਅਸਥਾਨ ਬਣੇ ਹੋਏ ਨੇ ਜੀ। ਇਸ ਜਗ੍ਹਾ ਨੂੰ 16 ਵਾਲਾ ਮੱਠ ਵੀ ਕਹਿੰਦੇ ਹਨ। ਤੇ ਕਰਾਓ ਜੀ ਦਰਸ਼ਨ ਇੱਧਰ। ਇਹ ਤੁਹਾਨੂੰ ਫੇਰ ਦੱਸ ਦਈਏ ਜੀ, ਜਦੋਂ ਆਪਾਂ ਬਰਨਾਲੇ ਤੋਂ ਮੋਗੇ ਵਾਲੀ ਰੋਡ ਦੇ ਉੱਤੇ ਜਾਂਦੇ ਹਾਂ ਤਾਂ ਉਸ ਰੋਡ ਦੇ ਉੱਤੇ 4 ਕਿਲੋਮੀਟਰ ਅੱਗੇ ਜਾ ਕੇ ਸੋਹਲ ਪੱਤੀ ਇੱਕ ਪਿੰਡ ਆਉਂਦਾ ਤੇ ਉੱਥੋਂ ਖੱਬੇ ਹੱਥ ਨੂੰ ਸੜਕ ਮੁੜਦੀ ਆ, ਉਹ ਖੁੱਡੀ ਨੂੰ ਜਾਂਦੀ ਹੈ ਜੀ। ਉਸ ਸੜਕ ਦੇ ਉੱਤੇ ਇਹ ਮੱਠ ਵੀ ਆ ਤੇ ਨਾਲੇ ਮਹਾਮਾਈ ਦਾ ਮੰਦਿਰ ਵੀ ਆ। ਆਜੋ ਤੁਹਾਨੂੰ ਮਹਾਮਾਈ ਦੇ ਮੰਦਿਰ ਦੇ ਵੀ ਦਰਸ਼ਨ ਕਰਾਉਂਦੇ ਆ ਜੀ। ਇੱਕ ਵਾਰੀ ਫੇਰ ਦਿਖਾ ਦਿਓ ਜੀ। ਆਜੋ ਦੋਸਤੋ, ਕਰਾਉਂਦੇ ਆ ਤੁਹਾਨੂੰ ਮਹਾਮਾਈ ਦੇ ਮੰਦਿਰ ਦੇ ਦਰਸ਼ਨ। ਬਹੁਤ ਖੂਬਸੂਰਤ ਮੰਦਿਰ ਬਣਿਆ ਹੋਇਆ ਜੀ। ਆਜੋ ਫਿਰ।
ਆਜੋ ਫਿਰ ਦੇਖੀਏ ਆਪਾਂ ਮੰਦਿਰ ਅੰਦਰੋਂ। ਬਹੁਤ ਖੂਬਸੂਰਤ ਮੰਦਿਰ ਬਣਿਆ ਹੋਇਆ ਜੀ। ਤੇ ਮੰਦਿਰ ਦਾ ਜਿਹੜਾ ਰੱਖ ਰਖਾਓ ਆ, ਜਿਹੜੀ ਸਾਂਭ ਸੰਭਾਲ, ਉਹ ਵੀ ਬਹੁਤ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ। ਤੇ ਜਦੋਂ ਵੀ ਤੁਹਾਡਾ ਕਿਤੇ ਗੇੜਾ ਲੱਗੇ ਬਰਨਾਲੇ ਵਾਲੀ ਸਾਈਡ, ਤਾਂ ਇਸ ਮੰਦਿਰ ਨੂੰ ਜ਼ਰੂਰ ਇੱਕ ਵਾਰੀ ਦੇਖ ਕੇ ਜਾਇਓ। ਤੇ ਨਾਲ ਜਿਹੜਾ 16 ਵਾਲਾ ਮੱਠ, ਜਿੱਥੇ asmanibijli ਤੇ ਉਹ 16 ਨੌਜਵਾਨਾਂ ਦੀ ਕਹਾਣੀ ਆ, ਆਪਾਂ ਸੁਣੀ ਆ, ਉਹ ਹਕੀਕਤ ਦੇ ਵਿੱਚ ਉੱਥੇ ਉਹ ਵਰਤਾਰਾ ਵਰਤਿਆ ਹੋਇਆ। ਕਈ ਵਾਰੀ ਸਾਨੂੰ ਐਂ ਲੱਗਦਾ ਕਿ ਕਹਾਣੀਆਂ ਵੈਸੇ ਹੀ ਬਣਾਈਆਂ ਹੁੰਦੀਆਂ ਨੇ, ਪਰ ਨਹੀਂ ਜੀ, ਉਹ ਕਹਾਣੀ ਬਿਲਕੁਲ ਸੱਚ ਆ ਤੇ ਆਪਾਂ ਨੇ ਉਹ ਸੁਣੀ ਵੀ ਜ਼ਰੂਰ ਹੋਣੀ ਆ। ਕਰੋ ਜੀ ਦਰਸ਼ਨ ਫਿਰ ਮੰਦਿਰ ਦੇ ਆਪਾਂ ਅੰਦਰਲੇ ਪਾਸੇ ਦੇ, ਅੰਦਰਲੀ ਸਾਈਡ ਆ ਜੀ। ਇਹ ਜਿਹੜਾ ਮੰਦਿਰ ਇਸ ਤਰ੍ਹਾਂ ਨਹੀਂ ਹੈਗਾ ਵੀ ਇੱਥੇ ਕੋਈ ਇਹ ਫੋਟੋਆਂ ਨਹੀਂ ਹੈਗੀਆਂ ਜੀ, ਇਹ ਮੂਰਤੀਆਂ ਬਣਾਈਆਂ ਹੋਈਆਂ ਨੇ, ਯਾਨੀ ਕਿ ਉੱਭਰੀਆਂ ਹੋਈਆਂ ਮੂਰਤੀਆਂ ਬਣੀਆਂ ਹੋਈਆਂ ਨੇ, ਪਰ ਦੇਖਣ ਨੂੰ ਐਂ ਲੱਗਦਾ ਕਿ ਜਿਵੇਂ ਫੋਟੋਆਂ ਬਣਾਈਆਂ ਹੋਈਆਂ ਨੇ। ਅੰਦਰੋਂ ਵੀ ਬਹੁਤ ਖੂਬਸੂਰਤ ਆ ਇਹ ਮਹਾਮਾਈ ਦਾ ਮੰਦਿਰ। ਨਾਲ ਹੀ ਭੋਲੇਨਾਥ ਦਾ ਮੰਦਿਰ ਵੀ ਆ, ਭਗਵਾਨ ਸ਼ਿਵ ਦਾ ਮੰਦਿਰ ਵੀ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਪਹਿਲਾਂ ਕਰੋ ਦਰਸ਼ਨ ਮਹਾਮਾਈ ਦੇ ਮੰਦਿਰ ਦੇ ਅੰਦਰਲੇ ਪਾਸਿਓਂ। ਤੇ ਇੱਧਰ ਇਹ ਭਗਵਾਨ ਵਿਸ਼ਨੂੰ ਦੀ ਤਸਵੀਰ, ਦੁਰਗਾ ਮਾਤਾ ਦੀ ਤਸਵੀਰ, ਇਸ ਤਰ੍ਹਾਂ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ, ਮੂਰਤੀਆਂ ਬਣਾਈਆਂ ਹੋਈਆਂ ਨੇ। ਬਹੁਤ ਸੋਹਣੀ ਜਿਹੜੀ ਕਲਾਕ੍ਰਿਤੀ ਆ ਉਹ ਕੀਤੀ ਹੋਈ ਆ ਇੱਥੇ। ਤੇ ਜਦੋਂ ਵੀ ਤੁਸੀਂ ਕਿਤੇ ਆਵੋ ਤਾਂ ਇੱਧਰ ਗੇੜਾ ਜ਼ਰੂਰ ਮਾਰ ਕੇ ਜਾਇਓ। ਆਜੋ ਅੱਗੇ ਹੋਰ ਵੀ ਬਹੁਤ ਨੇ, ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਫਿਰ ਤੁਹਾਨੂੰ ਭਗਵਾਨ ਸ਼ਿਵ ਦਾ ਮੰਦਿਰ ਤੇ ਜਿਹੜਾ ਭੋਰਾ, ਭੋਰਾ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਭੋਰੇ ਦੇ ਵਿੱਚ ਬਣਿਆ ਹੋਇਆ ਭਗਵਾਨ ਸ਼ਿਵ ਦਾ ਮੰਦਿਰ, ਉਹ ਵੀ ਬਹੁਤ ਖੂਬਸੂਰਤ ਚੀਜ਼ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਤੁਹਾਨੂੰ ਹੋਰ ਦੱਸ ਦਈਏ, ਅਸੀਂ ਕੋਈ ਪ੍ਰੋਫੈਸ਼ਨਲ ਵੀਡੀਓ ਬਣਾਉਣ ਵਾਲੇ ਨਹੀਂ ਹੈਗੇ। ਇਹ ਤਾਂ ਪਹਿਲੀ ਵਾਰੀ ਅਸੀਂ ਇਹ ਵੀਡੀਓ ਬਣਾਈ ਆ। ਅਸੀਂ ਇੱਥੋਂ ਦੀ ਲੰਘ ਰਹੇ ਸੀ ਤਾਂ ਅਸੀਂ ਇਹ ਦੇਖਣ ਆ ਗਏ ਸਥਾਨ ਨੂੰ, ਤੇ ਸਾਨੂੰ ਲੱਗਿਆ ਕਿ ਵੀਡੀਓ ਬਣਾ ਲਈਏ, ਤਾਂ ਕਰਕੇ ਅਸੀਂ ਇਹ ਵੀਡੀਓ ਬਣਾ ਲਈ ਆ। ਤੇ ਲਾਈਕ, ਸ਼ੇਅਰ, ਫਾਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ ਜ਼ਰੂਰ। ਅਕਸਰ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਵੀਡੀਓ ਕਿਸੇ ਕੰਮ ਦੀਆਂ ਨਹੀਂ ਹੁੰਦੀਆਂ, ਕਹਿ ਦਈਏ, ਜਾਂ ਗੰਦਮੰਦ ਨੂੰ ਤਾਂ ਬੜਾ ਲੋਕੀ ਸ਼ੇਅਰ ਕਰਦੇ ਨੇ। ਸ਼ੇਅਰ ਵੀ ਛੱਡੋ ਤੁਸੀਂ, ਲੋਕੀ ਮਿੰਨਤਾਂ ਕਰਕੇ ਲਿੰਕ ਮੰਗਦੇ ਨੇ, ਪਰ ਜੋ ਚੰਗੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਬਹੁਤ ਘੱਟ ਸ਼ੇਅਰ ਕਰਦੇ ਹਾਂ। ਤੇ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਮੰਦਿਰ ਕਿਵੇਂ ਲੱਗਿਆ। ਤੁਹਾਡਾ ਇੱਕ ਕਮੈਂਟ ਸਾਡੇ ਲਈ ਇੱਕ ਹੌਸਲੇ ਵਾਲੀ ਦਵਾਈ ਵਾਲਾ ਕੰਮ ਕਰਦਾ। ਸੋ ਆਹ ਦੇਖੋ ਜੀ, ਮੰਦਿਰ ਦੇ ਨਾਲ ਨਾਲ ਜਿਹੜੀਆਂ ਕੁਛ ਨਵੀਆਂ ਵੀ ਬਣ ਰਹੀਆਂ ਨੇ ਜਿਹੜੀਆਂ ਹੋਰ ਮੂਰਤੀਆਂ, ਉਹ ਵੀ ਬਾਕਮਾਲ ਹੀ ਬਣਨਗੀਆਂ। ਇੱਕ ਬਾਹਰਲੇ ਪਾਸੇ ਵੀ ਬੜੀ ਖੂਬਸੂਰਤ ਮੂਰਤੀ ਹੈ ਜੀ ਭੈਰੋਂ ਦੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਭਗਵਾਨ ਸ਼ਿਵ ਦਾ ਮੰਦਿਰ। ਆਜੋ ਫਿਰ ਮੰਦਿਰ ਵਾਲੇ ਪਾਸੇ। ਉਹ ਸਾਹਮਣੇ ਨੰਦੀ ਮਹਾਰਾਜ ਦੀ ਜਿਹੜੀ ਮੂਰਤੀ ਬਣਾਈ ਹੈ। ਇੱਧਰਲੇ ਪਾਸੇ ਜੀ ਇਹ ਧੂਣਾ ਸਾਹਿਬ ਆ। ਜਿੱਥੇ ਭਗਵਾਨ ਸ਼ਿਵ ਦਾ ਮੰਦਿਰ ਆ, ਉੱਥੇ ਧੂਣਾ ਹੋਣਾ ਤਾਂ ਲਾਜ਼ਮੀ ਆ। ਨਾਲੇ ਇੱਕ ਇਹ ਛੋਟਾ ਜਿਹਾ ਪਾਰਕ ਵੀ ਬਣਿਆ ਹੋਇਆ। ਆਹ ਪਾਰਕ ਆ ਜੀ, ਇਹਦੇ ਵਿੱਚ ਕੁਝ ਬੱਚਿਆਂ ਦੇ ਖੇਡਣ ਵਾਸਤੇ ਵੀ ਉਹ ਲਾਏ ਹੋਏ ਨੇ। ਵੈਸੇ ਕੋਈ ਜ਼ਿਆਦਾ ਇੱਥੇ ਇਕੱਠ ਨਹੀਂ ਹੁੰਦਾ, ਕੱਲ੍ਹ ਨੂੰ ਸ਼ਿਵਰਾਤਰੀ ਦਾ ਦਿਹਾੜਾ, ਪਰ ਫਿਰ ਵੀ ਇੱਥੇ ਕੋਈ ਜ਼ਿਆਦਾ ਇਕੱਠ ਨਹੀਂ ਹੈਗਾ। ਕੱਲ੍ਹ ਨੂੰ ਸ਼ਾਇਦ ਇੱਥੇ ਕੋਈ ਜ਼ਿਆਦਾ ਇਕੱਠ ਹੋਵੇ। ਹੋ ਸਕਦਾ ਵੀ ਬਹੁਤੀਆਂ ਸੰਗਤਾਂ ਨੂੰ ਨਹੀਂ ਪਤਾ ਇਸ ਮੰਦਿਰ ਬਾਰੇ, ਤਾਂ ਹੀ ਇੱਥੇ ਜ਼ਿਆਦਾ ਕੋਈ ਇਕੱਠ ਨਹੀਂ ਹੁੰਦਾ। ਪਰ ਮੰਦਿਰ ਬੜਾ ਖੂਬਸੂਰਤ ਆ, ਬਿਲਕੁਲ ਰਮਣੀਕ ਸਥਾਨ ਆ। ਰਮਣੀਕ ਤੋਂ ਭਾਵ ਕਿ ਕੋਈ ਸ਼ੋਰ ਸ਼ਰਾਬੇ ਤੋਂ ਦੂਰ, ਸ਼ਹਿਰ ਤੋਂ ਦੂਰ, ਵੱਡੇ ਰੋਡ ਤੋਂ ਵੀ ਦੂਰ। ਤੇ ਆਹ ਵੀ ਬੜਾ ਸੋਹਣਾ ਦ੍ਰਿਸ਼ ਦਿਖਾਇਆ ਹੋਇਆ, ਜਿਹੜਾ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਸਮੁੰਦਰ ਮੰਥਨ, ਇਹ ਸਮੁੰਦਰ ਮੰਥਨ ਦਾ ਜਿਹੜਾ ਇੱਕ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਵੀ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਆਜੋ ਫਿਰ ਤੁਹਾਨੂੰ ਅੰਦਰੋਂ ਭੋਰੇ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ। ਭਗਵਾਨ ਸ਼ਿਵ ਦਾ ਮੰਦਿਰ ਬਣਿਆ ਹੋਇਆ ਭੋਰੇ ਦੇ ਵਿੱਚ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅਸੀਂ ਵੀ ਇੱਥੇ ਪਹਿਲੀ ਵਾਰੀ ਆਏ ਹਾਂ। ਹੋ ਸਕਦਾ ਵੀ ਅਸੀਂ ਵੀ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਨਾ ਦਿਖਾ ਸਕੀਏ, ਪਰ ਜਦੋਂ ਤੁਸੀਂ ਆਪ ਆਉਂਗੇ ਉਦੋਂ ਤੁਸੀਂ ਉਹ ਸਾਰੀਆਂ ਮੂਰਤੀਆਂ, ਮੰਦਿਰ ਨੂੰ ਹਰ ਪਾਸਿਓਂ ਦੇਖ ਕੇ ਜਾਓਗੇ। ਇਹ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਜੀ ਅੰਦਰ। ਥੱਲੇ ਨੂੰ ਪੌੜੀਆਂ ਜਾਂਦੀਆਂ ਨੇ ਤੇ ਸਾਰੇ ਹੀ ਮੂਰਤੀਆਂ ਬਣੀਆਂ ਹੋਈਆਂ ਨੇ। ਇਹ ਮੂਰਤੀਆਂ ਦੇਖਣ ਨੂੰ ਉਂਝ ਆਪਾਂ ਨੂੰ ਵੀਡੀਓ ਦੇ ਵਿੱਚ ਸ਼ਾਇਦ ਓਨੀਆਂ ਵਧੀਆ ਨਹੀਂ ਲੱਗਣ, ਪਰ ਜੇ ਆਪਾਂ ਕੋਲੇ ਜਾ ਕੇ ਦੇਖਾਂਗੇ ਤਾਂ ਐਂ ਲੱਗੂਗਾ ਕਿ ਜਿਵੇਂ ਆਪਾਂ ਇਹਨਾਂ ਨਾਲ ਗੱਲਾਂ ਕਰ ਸਕਦੇ ਹਾਂ। ਇੰਨੀਆਂ ਵਧੀਆ ਸੁੱਧ ਤੇ ਸੋਹਣੀਆਂ ਜਿਹੜੀਆਂ ਇਹ ਮੂਰਤੀਆਂ ਬਣਾਈਆਂ ਹੋਈਆਂ ਨੇ, ਬੜੀ ਸੋਹਣੀ ਕਲਾਕਾਰੀ ਤੇ ਸਾਂਭ ਸੰਭਾਲ ਵੀ ਬੜੀ ਸੋਹਣੀ ਕੀਤੀ। ਬਣੇ ਰਹੋ ਵੀਡੀਓ ਦੇ ਨਾਲ, ਅੰਤ ਤੱਕ ਜ਼ਰੂਰ ਦੇਖਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਆਹ ਅੰਦਰ ਬਣਿਆ ਹੋਇਆ ਜੀ ਮੰਦਿਰ ਭਗਵਾਨ ਸ਼ਿਵ ਜੀ ਦਾ, ਕਰੋ ਜੀ ਦਰਸ਼ਨ। ਆਹ ਬਣੀ ਹੋਈ ਹੈ ਜੀ ਮਾਤਾ ਪਾਰਵਤੀ ਤੇ ਭਗਵਾਨ ਭੋਲੇਨਾਥ ਦੀ ਮੂਰਤੀ। ਇਹ ਵੀ ਬਾਕਮਾਲ ਬਹੁਤ ਸੋਹਣੀ ਬਣਾਈ ਹੋਈ ਹੈ ਜੀ।
ਆਉਂਦਿਆਂ ਨੂੰ ਵੀ ਬੜੀਆਂ ਸੋਹਣੀਆਂ ਮੂਰਤਾਂ ਬਣੀਆਂ ਹੋਈਆਂ ਨੇ ਜੀ, ਤੇ ਜਦੋਂ ਆਪਾਂ ਵਾਪਸ ਜਾਂਦੇ ਹਾਂ ਉਦੋਂ ਵੀ। ਹੋ ਸਕਦਾ ਸਾਤੋਂ ਇਹ ਮੰਦਿਰ ਤੁਹਾਨੂੰ ਪੂਰੇ ਸਹੀ ਢੰਗ ਨਾਲ ਨਹੀਂ ਦਿਖਾਇਆ ਗਿਆ, ਮਾਫੀ ਚਾਹੁੰਦੇ ਹਾਂ, ਕਿਉਂਕਿ ਅਸੀਂ ਕੋਈ ਪ੍ਰੋਫੈਸ਼ਨਲ ਵੀਡੀਓ ਬਣਾਉਣ ਵਾਲੇ ਨਹੀਂ ਹੈਗੇ, ਕੋਈ ਫੋਟੋਗ੍ਰਾਫਰ ਜਾਂ ਅਸੀਂ ਵੀਡੀਓਗ੍ਰਾਫੀ ਕਰਨ ਵਾਲੇ ਨਹੀਂ ਹੈਗੇ। ਅਸੀਂ ਇੱਕ ਆਮ ਇਨਸਾਨ ਹਾਂ ਤੇ ਅਸੀਂ ਇਹ ਸਥਾਨ ਦੇਖਣ ਆਏ ਸੀ ਤੇ ਅਸੀਂ ਆਖਿਆ ਵੀਡੀਓ ਬਣਾ ਦਈਏ। ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਐਡਰੈਸ ਤੁਹਾਨੂੰ ਫਿਰ ਦੁਬਾਰੇ ਦੱਸ ਦਿੰਦਾ ਇਸ ਜਗ੍ਹਾ ਦਾ, ਇਸ ਸਥਾਨ ਦਾ। ਬਰਨਾਲੇ ਤੋਂ ਮੋਗੇ ਵਾਲੇ ਰੋਡ ਦੇ ਉੱਤੇ, ਬਰਨਾਲਾ ਮੋਗਾ ਰੋਡ, ਬਰਨਾਲੇ ਤੋਂ 4 ਕਿਲੋਮੀਟਰ ਮੋਗੇ ਵਾਲੀ ਸਾਈਡ, ਉੱਥੇ ਇੱਕ ਸੋਹਲ ਪੱਤੀ ਪਿੰਡ ਆ ਜੀ, ਛੋਟਾ ਜਿਹਾ ਪਿੰਡ ਆ। ਤੇ ਉੱਥੋਂ ਖੱਬੇ ਹੱਥ, ਬਰਨਾਲੇ ਤੋਂ ਮੋਗੇ ਜਾਂਦਿਆਂ ਨੂੰ ਖੱਬੇ ਹੱਥ, ਮੋਗੇ ਤੋਂ ਬਰਨਾਲੇ ਆਉਂਦਿਆਂ ਨੂੰ ਸੱਜੇ ਹੱਥ, ਖੁੱਡੀ ਨੂੰ ਇੱਕ ਰੋਡ ਮੁੜਦਾ, ਉਸ ਰੋਡ ਦੇ ਉੱਤੇ ਇਹ ਮੰਦਿਰ ਬਣਿਆ ਹੋਇਆ ਜੀ, ਮੱਠ, ਨਾਲੇ ਮਹਾਮਾਈ ਦਾ ਮੰਦਿਰ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।